ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ ਜੀ, ਆਪਾਂ ਦੱਸ ਦਈਏ, ਆਪਾਂ ਇਸ ਚੈਨਲ ਤੇ ਜੀ ਸ਼ੇਅਰ ਕਰਦੇ ਹਾਂ ਆਪਣੇ ਡੇਲੀ ਵਲੌਗ ਤੇ ਨਾਲ ਦੀ ਨਾਲ ਜੀ ਆਪਾਂ ਬਾਣੀ ਨਾਲ ਰਿਲੇਟਡ ਵੀਡੀਓਜ਼ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਜਿਵੇਂ ਕਿ ਕਾਫੀ ਟਾਈਮ ਤੋਂ ਜਿਹੜੇ ਸਬਸਕ੍ਰਾਈਬਰ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਪਤਾ ਹੈ ਜੀ ਆਪਾਂ ਘਰ ਦੇ ਵਿੱਚ Chopehrasahib ਕੱਟਦੇ ਹਾਂ। ਤੇ ਇਸ ਕਰਕੇ ਜੀ ਜਿੰਨੀ ਕੁ ਮੈਨੂੰ ਨੌਲੇਜ ਹੈ, ਜਿੰਨਾ ਕੁ Chopehrasahib ਜਦੋਂ ਕੱਟ ਕੇ ਜਿੰਨੀ ਕੁ Waheguru ਜੀ ਨੇ ਮੈਨੂੰ ਨੌਲੇਜ ਬਖਸ਼ੀ ਆ ਜੀ, ਉਹ ਮੈਂ ਆਪਣੇ ਹੋਰ ਭੈਣਾਂ ਭਰਾਵਾਂ ਦੇ ਨਾਲ ਵੀ ਸ਼ੇਅਰ ਕਰ ਦਿੰਨੀ ਆ, ਤਾਂ ਕਿ ਜਿਹੜੇ ਘਰ ਦੇ ਵਿੱਚ Chopehrasahib ਕੱਟਣਾ ਚਾਹੁੰਦੇ ਨੇ ਉਹ ਵੀ Chopehrasahib ਕੱਟ ਸਕਣ ਜੀ। ਤੇ ਜੋ ਵੀ ਹੈ ਨਾ Chopehrasahib ਕਿਵੇਂ ਕੱਟਣਾ ਆ, ਕਿਵੇਂ ਦੇਗ ਬਣਾਉਣੀ ਆ, ਕਿਵੇਂ ਜੋ ਵੀ ਉਹਦੀ ਪੂਰੀ ਵਿਧੀ ਆ, ਮਰਿਆਦਾ ਆ, ਤੇ ਆਪਾਂ ਇਸ ਚੈਨਲ ਤੇ ਵੀਡੀਓਜ਼ ਦੇ ਰਾਹੀਂ ਤੁਹਾਡੇ ਨਾਲ ਸ਼ੇਅਰ ਕਰੀ ਹੋਈ ਆ। ਤੇ ਬਹੁਤ ਸਾਰੇ ਮੇਰੇ ਸਬਸਕ੍ਰਾਈਬਰ ਆ, ਮੈਨੂੰ ਬਹੁਤ ਖੁਸ਼ੀ ਹੁੰਦੀ ਆ ਤੁਸੀਂ ਮੇਰੀਆਂ Chopehrasahib ਨਾਲ ਰਿਲੇਟਡ ਜਿਹੜੀਆਂ ਮੈਂ ਬਾਣੀ ਨਾਲ ਰਿਲੇਟਡ ਵੀਡੀਓਜ਼ ਪਾਈਆਂ, ਤੁਸੀਂ ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਇਸ ਕਰਕੇ thank you so ਮੱਚ ਜੀ। ਤੇ ਅੱਜ ਜੀ ਜਿਹੜੀ ਮੈਂ ਵੀਡੀਓ ਲੈ ਕੇ ਆਈ ਆ, ਆਪਾਂ ਇਹਦੇ ਵਿੱਚ ਜ਼ਿਕਰ ਕਰਾਂਗੇ ਕਿ ਜਦੋਂ ਆਪਾਂ ਘਰੇ Chopehrasahib ਕੱਟਦੇ ਆ ਤੇ Hukamnama ਆਪਾਂ ਕਿਵੇਂ ਲੈਣਾ ਆ ਜੀ, Hukamnama ਸਾਹਿਬ ਕਿਵੇਂ ਲਵਾਂਗੇ। ਤੇ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਕੁਝ ਕੁ ਕਮੈਂਟਸ ਦੇ ਜਵਾਬ ਦੇਣਾ ਚਾਹੁੰਦੀ ਆ, ਕਿਉਂਕਿ ਮੇਰੀਆਂ ਕੁਝ ਵੀਡੀਓਜ਼ ਤੇ ਜਿਹੜੀਆਂ Chopehrasahib ਨਾਲ ਰਿਲੇਟਡ ਆ, ਤੇ ਮੈਨੂੰ ਕੁਝ ਮੇਰੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਤੇ ਉਹਨਾਂ ਦੇ ਮੈਂ ਰਿਪਲਾਈ ਵੀ ਦੇ ਦੂੰਗੀ ਜੀ ਨਾਲ ਦੀ ਨਾਲ। ਪਹਿਲਾਂ ਵੀ ਇੱਕ ਵੀਡੀਓ ਮੈਂ ਪਾਈ ਸੀ ਜੀ, ਉਹਦੇ ਵਿੱਚ ਵੀ ਆਪਾਂ ਰਿਪਲਾਈ ਦਿੱਤੇ ਸੀਗੇ, ਕਿਉਂਕਿ ਕਮੈਂਟਸ ਬਹੁਤ ਸਾਰੇ ਹੁੰਦੇ ਆ। ਜੇ ਮੈਂ ਇੱਕ ਵੀਡੀਓ ਦੇ ਵਿੱਚ ਸਾਰੇ ਕਮੈਂਟਸ ਕਵਰ ਕਰਕੇ ਰਿਪਲਾਈ ਦਵਾਂ ਤੇ ਬਹੁਤ ਲੌਂਗ ਹੋ ਜਾਣੀ ਆ ਵੀਡੀਓ। ਸੋ ਇਸ ਕਰਕੇ ਮੈਂ ਉਦੋਂ ਸਿਰਫ ਦੋ ਕਮੈਂਟਸ ਦੇ ਰਿਪਲਾਈ ਦਿੱਤੇ ਸੀ ਤੇ ਜਿਹੜੇ ਹੁਣ ਮੇਰੇ ਮਾਈਂਡ ਦੇ ਵਿੱਚ ਆ ਤੇ ਉਹ ਵੀ ਆਪਾਂ ਰਿਪਲਾਈ ਕਰਦੇ ਆ ਜੀ ਉਹਨਾਂ ਦਾ। ਤੇ ਮੈਨੂੰ ਮੇਰੀ ਇੱਕ ਸਿਸਟਰ ਨੇ ਪੁੱਛਿਆ ਸੀਗਾ ਕਿ Chopehrasahib ਤੋਂ ਬਾਅਦ ਦੀਦੀ ਜਿਹੜਾ ਆਪਾਂ ਜਲ ਕੋਲ ਰੱਖਦੇ ਆ, ਜਦੋਂ ਆਪਾਂ Chopehrasahib ਕੱਟਦੇ ਆ ਉਸ ਦੌਰਾਨ ਜਦੋਂ ਆਪਾਂ ਜਲ ਰੱਖਦੇ ਆ, ਬਾਅਦ ਦੇ ਵਿੱਚ ਉਹ ਜਲ ਦਾ ਕੀ ਕਰਨਾ? ਤੇ ਤੁਸੀਂ ਜੀ ਉਹ ਜਲ ਦਾ ਛਿੱਟਾ ਤੁਸੀਂ ਸਾਰੇ ਘਰ ਦੇ ਵਿੱਚ Waheguru ਜੀ ਦਾ ਜਾਪ ਕਰਦੇ ਕਰਦੇ ਸਾਰੇ ਘਰ ਦੇ ਵਿੱਚ ਤੁਸੀਂ ਛਿੱਟਾ ਦਿਓ ਜੀ ਉਹ ਜਲ ਦਾ, ਤੇ ਸਾਰੇ ਉਹ ਜਲ ਨੂੰ ਛਕ ਲਓ। ਜਿੰਨੇ ਤੁਹਾਡੇ ਘਰ ਦੇ ਮੈਂਬਰ ਨੇ ਤੁਸੀਂ ਸਾਰੇ ਉਹ ਜਲ ਨੂੰ ਤੁਸੀਂ ਗ੍ਰਹਿਣ ਕਰ ਲਓ ਜੀ, ਠੀਕ ਹੈ ਜੀ। ਤੇ ਸੈਕੰਡ ਜੀ, ਇੱਕ ਮੈਨੂੰ ਸਿਸਟਰ ਨੇ ਪੁੱਛਿਆ ਸੀਗਾ ਕਿ ਮੈਂ ਜਿਵੇਂ Chopehrasahib ਹੁਣ ਘਰ ਦੇ ਵਿੱਚ ਕੱਟ ਰਹੀ ਹਾਂ ਤੇ ਯਾਨੀ ਇਹ ਅੱਗੇ ਜਾ ਕੇ ਕੰਪਲਸਰੀ ਹੋ ਜਾਊਗਾ ਕਿ ਮੇਰੇ ਬੱਚਿਆਂ ਨੂੰ ਵੀ ਕੱਟਣਾ ਹੀ ਪਊਗਾ ਇਹ Chopehrasahib ਜਿਵੇਂ ਮੈਂ ਕੱਟ ਰਹੀ ਹਾਂ? ਦੇਖੋ ਜੀ, ਇਦਾਂ ਦਾ ਵੈਸੇ ਕੋਈ ਇਦਾਂ ਦੀ ਤਾਂ ਹੈ ਨਹੀਂ ਗੀ ਇਹ ਮਰਿਆਦਾ ਬਣੀ ਹੋਈ ਕਿ ਤੁਸੀਂ ਜੇ ਕੱਟਣਾ ਤੁਹਾਡੇ ਯਾਨੀ ਅੱਗੇ ਫੈਮਿਲੀ ਮੈਂਬਰਸ ਨੂੰ ਵੀ ਕੱਟਣਾ ਹੀ ਪਊਗਾ। ਦੇਖੋ ਜੀ, ਹਰ ਇੱਕ ਨੇ ਆਪਣੇ ਹਨਾ, ਆਪਾਂ ਜਦੋਂ ਕੋਈ ਵੀ ਪਾਠ ਕਰਦੇ ਆ ਜਾਂ ਆਪਾਂ ਕੁਝ ਵੀ ਸ਼ੁਰੂ ਕਰਦੇ ਆ ਹਨਾ, ਪਾਠ ਕਰਨਾ, ਬਾਣੀ ਪੜ੍ਹਦੇ ਹਾਂ। ਹਰ ਇੱਕ ਇਨਸਾਨ ਨੇ, ਦੇਖੋ ਜੀ, ਆਪਾਂ ਸਪਸ਼ਟ ਗੱਲ ਕਰਦੇ ਹਾਂ, ਹਰ ਇੱਕ ਨੇ ਆਪਣੇ ਲਈ ਪੜ੍ਹਨੀ ਆ, ਆਪਣੇ ਬੱਚਿਆਂ ਲਈ ਪੜ੍ਹਨੀ ਆ, ਆਪਣੇ ਫਿਊਚਰ ਨੂੰ ਸਵਾਰਨ ਲਈ ਪੜ੍ਹਨੀ ਆ। ਤੁਸੀਂ ਬਾਣੀ ਪੜ੍ਹ ਰਹੇ ਹੋ, ਤੁਸੀਂ Chopehrasahib ਕੱਟ ਰਹੇ ਹੋ ਤਾਂ ਕਿ ਤੁਹਾਡੇ ਆਉਣ ਵਾਲੇ ਬੱਚਿਆਂ ਦਾ ਫਿਊਚਰ, ਤੁਹਾਡੇ ਘਰ ਦਾ ਫਿਊਚਰ ਵਧੀਆ ਹੋਵੇ, ਠੀਕ ਹੈ ਜੀ। ਤੇ ਜਦੋਂ ਤੁਹਾਡੇ ਬੱਚੇ ਵੱਡੇ ਹੋਣਗੇ, ਠੀਕ ਹੈ ਜੀ, ਜੇ ਤਾਂ ਪਰਮਾਤਮਾ ਵੱਲੋਂ ਹੁਣ ਉਹਨਾਂ ਨੂੰ ਵੀ ਹਨਾ ਸਮੱਤ ਪਰਮਾਤਮਾ, ਅਸੀਂ ਤਾਂ ਕਹਿੰਦੇ ਬਖਸ਼ੇ ਪਰਮਾਤਮਾ ਉਹਨਾਂ ਨੂੰ ਵੀ ਹਨਾ, ਤੇ ਉਹ ਵਧੀਆ ਗੱਲ ਹੈ ਜੀ ਜੇ ਉਹ ਕੱਟਣਗੇ। ਬਾਕੀ ਜੇ ਉਹ ਨਹੀਂ ਵੀ ਕੱਟਣਗੇ ਤੇ ਇਹਦੇ ਵਿੱਚ ਕੋਈ ਐ ਨਹੀਂ ਹੈਗਾ ਕਿ ਉਹਨਾਂ ਨਾਲ ਕੁਛ ਇੱਦਾਂ ਦਾ ਬੁਰਾ ਹੋਊਗਾ ਜੀ, ਹਾਂ ਤੁਸੀਂ ਕੱਟ ਰਹੇ ਹੋ ਜਾਂ ਉਹ ਨਹੀਂ ਕੱਟਣਗੇ ਤਾਂ ਕੁਛ ਇੱਦਾਂ ਦਾ ਹੋਊਗਾ, ਇੱਦਾਂ ਦਾ ਕੁਛ ਨਹੀਂ ਹੈਗਾ ਜੀ। ਹਾਂਜੀ, ਪਰ ਇੰਨਾ ਹੈਗਾ ਵਾ ਕਿ ਜਦੋਂ ਪਰਮਾਤਮਾ ਹਨਾ ਬੰਦੇ ਤੇ ਮਿਹਰ ਕਰਦਾ ਵਾ ਆਪਣੀ, ਉਦੋਂ ਬੰਦਾ ਕੁਦਰਤੀ ਆਪੇ ਹੀ ਪਰਮਾਤਮਾ ਵੱਲ ਨੂੰ ਆਪਾਂ ਜਾਂਦੇ ਹਾਂ ਜੀ, ਢੁਕਦੇ ਜਾਂਦੇ ਉੱਧਰ ਨੂੰ। ਤੇ ਜੇ ਤੁਸੀਂ ਵੀ ਇਸ ਟਾਈਮ Chopehrasahib ਕੱਟ ਰਹੇ ਹੋ ਤਾਂ ਤੁਸੀਂ ਬਾਣੀ ਪੜ੍ਹ ਰਹੇ ਹੋ, ਇਹ ਵੀ ਉਹਨਾਂ ਦੀ ਹੀ ਮਿਹਰ ਆ ਤੁਹਾਡੇ ਤੇ। ਉਹਨਾਂ ਦੀ ਮਿਹਰ ਤੋਂ ਬਿਨਾਂ ਆਪਾਂ ਗੁਟਕਾ ਸਾਹਿਬ ਵੀ ਨਹੀਂ ਚੱਕ ਸਕਦੇ, ਇੰਨੀ ਗੱਲ ਪੱਕੀ ਆ ਜੀ। ਤੇ ਬਾਕੀ ਜੀ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਵੀ ਕੱਟ ਰਹੇ ਹੋ ਤੁਹਾਡੇ ਬੱਚਿਆਂ ਨੂੰ ਵੀ ਕੱਟਣਾ ਪਊਗਾ। ਇਹ ਤੁਹਾਡੇ ਬੱਚਿਆਂ ਦੀ ਖੁਦ ਦੀ ਆਪ ਦੀ ਜੀ, ਯਾਨੀ ਉਹਨਾਂ ਦੀ ਆਪ ਦੀ ਬੁੱਧੀ ਜੇ ਹੈਗੀ ਆ ਜੀ ਹਨਾ ਚੰਗੀ, ਤੇ ਉਹ ਖੁਦ ਦੇਖਣਗੇ ਕਿ ਹਾਂ ਜੀ ਸਾਡੇ ਮਾਤਾ ਜੀ ਨੇ ਘਰ ਦੇ ਵਿੱਚ ਇਹ ਉਪਰਾਲਾ ਸ਼ੁਰੂ ਕੀਤਾ ਵਾ ਤੇ ਅਸੀਂ ਉਹਨੂੰ ਅੱਗੇ ਹਨਾ ਕੰਟੀਨਿਊ ਕਰੀਏ। ਇਹ ਤੁਹਾਡੇ ਬੱਚਿਆਂ ਦੇ ਉੱਤੇ ਡਿਪੈਂਡ ਹੈਗਾ ਜੀ, ਪਰ ਇੱਦਾਂ ਨਹੀਂ ਹੈਗਾ ਕਿ ਹਾਂਜੀ ਜੇ ਤੁਸੀਂ ਕੱਟਿਆ ਤਾਂ ਤੁਹਾਡੇ ਬੱਚਿਆਂ ਨੂੰ ਵੀ ਕੱਟਣਾ ਹੀ ਪਊਗਾ, ਠੀਕ ਹੈ ਜੀ, ਉਹ ਤੁਹਾਡੇ ਬੱਚਿਆਂ ਤੇ ਡਿਪੈਂਡ ਕਰਦਾ। ਤੇ ਲਓ ਜੀ, ਬਾਕੀ ਹੁਣ ਆਪਾਂ ਦੱਸਦੇ ਹਾਂ ਕਿ ਜਦੋਂ ਆਪਾਂ Chopehrasahib ਘਰੇ ਕੱਟਦੇ ਹਾਂ ਕਿ ਜਿਹੜਾ Hukamnama ਸਾਹਿਬ ਆਪਾਂ ਕਿਵੇਂ ਲੈ ਸਕਦੇ ਹਾਂ, ਠੀਕ ਹੈ ਜੀ। ਤੇ ਜੀ Hukamnama ਸਾਹਿਬ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਲੈਣਾ ਚਾਹੀਦਾ ਆਪਾਂ ਨੂੰ। ਤੇ ਜੇਕਰ ਤਾਂ ਤੁਹਾਡੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈਗਾ ਤਾਂ ਤੁਸੀਂ Hukamnama ਸਾਹਿਬ ਉੱਥੋਂ ਲੈ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਹਾਡੇ ਘਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈਗਾ, ਜਿਵੇਂ ਮੇਰੇ ਘਰ ਵੀ ਨਹੀਂ ਹੈਗਾ ਜੀ, ਤੇ ਤੁਸੀਂ ਕਿਸੇ ਵੀ ਘਰ ਦੇ ਨੇੜੇ ਕੋਈ ਵੀ ਤੁਹਾਡੇ ਗੁਰਦੁਆਰਾ ਸਾਹਿਬ ਹੈ ਜੀ, ਤੁਸੀਂ ਉੱਥੋਂ ਜਾ ਕੇ Hukamnama ਸਾਹਿਬ ਲਿਆ ਸਕਦੇ ਹੋ। ਤੇ ਜੇ ਤੁਸੀਂ ਇਹ ਵੀ ਕੰਮ ਨਹੀਂ ਕਰ ਸਕਦੇ ਤੇ ਤੁਸੀਂ ਜੀ ਜਿਵੇਂ ਮੈਂ ਕਰਦੀ ਹੁੰਦੀ ਹਾਂ, ਮੈਂ ਹਮੇਸ਼ਾ ਕੀ ਕਰਦੀ ਹੁੰਦੀ ਹਾਂ, ਜਦੋਂ ਲਾਈਵ ਚੁਪਹਿਰਾ ਚੱਲਦਾ ਹੁੰਦਾ, ਮੈਂ ਮੋਸਟਲੀ ਚੁਪਹਿਰਾ ਲਾਈਵ ਫੋਨ ਤੇ ਲਗਾ ਕੇ ਨਾਲ ਦੀ ਨਾਲ ਕੱਟਦੀ ਹਾਂ ਤੇ ਉੱਥੇ Hukamnama ਸਾਹਿਬ ਜੀ ਉਹ ਲੈਂਦੇ ਨੇ। ਤੇ ਜਿਹੜੇ ਲਾਈਵ ਨਹੀਂ ਕੱਟਦੇ, ਤੁਸੀਂ ਜੇ 3:30 ਵਜੇ 3:45 ਵਜੇ ਵੀ ਤੁਹਾਡਾ Chopehrasahib ਕੰਪਲੀਟ ਹੋ ਜਾਂਦਾ, ਫਿਰ ਤੁਸੀਂ ਜੀ ਉਸ ਤੋਂ ਬਾਅਦ ਨਾ ਤੁਸੀਂ ਲਾਈਵ ਲਗਾ ਲਿਆ ਕਰੋ YouTube ਤੇ ਸਰਚ ਮਾਰ ਕੇ Chopehrasahib ਲਾਈਵ, ਤੇ ਜਿਹੜੀ ਤਰੀਕ ਹੋਊਗੀ ਉਹ ਤਰੀਕ ਦੇ ਅਕੋਰਡਿੰਗ ਲਾਈਵ ਹਰ ਸੰਡੇ ਦੀ ਸੰਡੇ ਚੱਲਦਾ ਵਾ, ਤੇ ਤੁਸੀਂ ਵੇਟ ਕਰ ਸਕਦੇ ਹੋ 10-15 ਮਿੰਟ ਜਦੋਂ ਤੱਕ ਬਾਬਾ ਜੀ Hukamnama ਨਹੀਂ ਲੈਂਦੇ ਹੈਗੇ, ਤੁਸੀਂ ਬੈਠ ਕੇ Waheguru ਜੀ ਦਾ ਸਿਮਰਨ ਕਰ ਲਓ ਤੇ ਤੁਸੀਂ Hukamnama ਸਾਹਿਬ ਉੱਥੋਂ ਲੈ ਸਕਦੇ ਹੋ। ਬਾਕੀ ਜੀ ਜੇ ਤੁਸੀਂ ਲਾਈਵ ਲਗਾ ਕੇ ਕਰ ਲਵੋ ਪਾਠ, ਸਭ ਤੋਂ ਬੈਟਰ ਆ। ਤੇ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਫਿਰ ਉਸ ਤੋਂ ਬਾਅਦ ਜਦੋਂ ਉਹ ਆਨੰਦ ਸਾਹਿਬ ਜੀ ਦੀਆਂ 6 ਪੌੜੀਆਂ ਦਾ ਪਾਠ ਕਰਦੇ ਨੇ, ਉਸ ਤੋਂ ਉਪਰੰਤ ਜੀ ਅਰਦਾਸ ਤੋਂ ਬਾਅਦ Hukamnama ਸਾਹਿਬ ਲੈਂਦੇ ਨੇ Waheguru ਜੀ ਉੱਥੇ। ਤੇ ਤੁਸੀਂ ਇੱਥੇ ਬੈਠ ਕੇ ਘਰੇ ਜੀ Hukamnama ਸਾਹਿਬ ਉੱਥੋਂ ਤੁਸੀਂ ਸੁਣ ਸਕਦੇ ਹੋ। ਤੇ ਉਸ ਤੋਂ ਬਾਅਦ ਜੀ ਜੇ ਤੁਸੀਂ ਇੱਦਾਂ ਵੀ ਨਹੀਂ ਕਰਨਾ, ਬਾਕੀ ਜੀ ਤੁਹਾਨੂੰ ਪਤਾ ਹੁਣ ਨੈੱਟ ਦਾ ਜ਼ਮਾਨਾ ਆ ਤੇ ਆਪਾਂ ਨੈੱਟ ਦਾ ਰਾਹੀਂ ਵੀ ਬਹੁਤ ਸਾਰੇ ਇੱਦਾਂ ਦੇ ਪੇਜਿਸ ਨੇ ਜਿਹੜੇ Hukamnama ਸਾਹਿਬ ਹੈ ਨਾ ਅਪਡੇਟ ਦਿੰਦੇ ਆ, ਤੇ ਤੁਸੀਂ ਉੱਥੋਂ ਵੀ Hukamnama ਸਾਹਿਬ ਲੈ ਸਕਦੇ ਹੋ। ਠੀਕ ਹੈ ਜੀ। ਤੇ ਹੋਪ ਤੁਹਾਨੂੰ ਮੇਰੀ ਜਿਹੜੀ ਇਨਫੋਰਮੇਸ਼ਨ ਆ ਵਧੀਆ ਲੱਗੀ ਹੋਊਗੀ ਜੀ। ਜੇ ਵਧੀਆ ਲੱਗੀ ਆ ਜੀ, ਪਲੀਜ਼ ਲਾਈਕ ਕਰ ਦਿਓ ਵੀਡੀਓ ਨੂੰ ਤੇ ਹੋਰ ਭੈਣ ਭਰਾਵਾਂ ਨੂੰ ਵੀ ਸ਼ੇਅਰ ਕਰ ਦਿਓ ਤੇ ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਕੇ ਜਾਇਓ ਜੀ। ਇੱਕ ਵਾਰੀ ਫੇਰ ਰਿਕੁਐਸਟ ਕਰਦੇ ਆ ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਛੋਟੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੁਹਾਡੇ ਸਾਰਿਆਂ ਦੀਆਂ ਝੋਲੀਆਂ ਭਰਨ Waheguru ਜੀ, ਜੋ ਤੁਹਾਡੇ ਦਿਲਾਂ ਦੀਆਂ ਅਰਦਾਸਾਂ ਨੇ Waheguru ਜੀ ਸਾਰਿਆਂ ਦੀਆਂ ਪੂਰੀਆਂ ਕਰਨ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ ਇੱਕ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।